ਦੋਸਤੋ, ਪੂਰੀ ਦੁਨੀਆ ਅੰਦਰ ਅਜਿਹੇ ਕਈ ਅਜੀਬੋ-ਗਰੀਬ ਦਰਵਾਜ਼ੇ ਨੇ ਜਿਨ੍ਹਾਂ ਨੂੰ ਕਈ ਖਾਸ ਕਾਰਨਾਂ ਕਰਕੇ ਹਮੇਸ਼ਾ ਲਈ ਬੰਦ ਕਰ ਦਿੱਤਾ ਗਿਆ ਹੈ ਤੇ ਅੱਜ ਅਸੀਂ ਤੁਹਾਨੂੰ ਕੁਝ ਅਜਿਹੇ ਦਰਵਾਜ਼ਿਆਂ ਬਾਰੇ ਦੱਸਣ ਵਾਲੇ ਹਾਂ। ਨੰਬਰ ਇੱਕ, ਪਦਮਨਾਮ ਸਵਾਮੀ ਟੈਂਪਲ, ਕੇਰਲਾ। ਕੇਰਲ ਦੇ ਤ੍ਰਿਵਨਪੁਰਮ ਵਿੱਚ ਬਣੇ ਸ਼੍ਰੀ ਪਦਮਨਾਮ ਸਵਾਮੀ ਮੰਦਰ ਨੂੰ ਦੁਨੀਆ ਦੇ ਸਭ ਤੋਂ ਰਹੱਸਮਈ ਮੰਦਰਾਂ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਕਹਿੰਦੇ ਨੇ ਕਿ ਅੱਠਵੀਂ ਸਦੀ ਅੰਦਰ ਇਸ ਮੰਦਰ ਨੂੰ ਬਣਾਉਂਦੇ ਸਮੇਂ ਇਹਦੇ ਅੰਦਰ ਸੱਤ ਗੁਪਤ ਦਰਵਾਜ਼ਿਆਂ ਪਿੱਛੇ ਅਪਾਰ ਧਨ ਦੌਲਤ ਤੇ ਅਣਗਿਣਤ ਰਹੱਸ ਲੁਕੋਏ ਗਏ ਸਨ, ਜਿਨ੍ਹਾਂ ਵਿੱਚੋਂ ਛੇ ਦਰਵਾਜ਼ੇ ਦੋ ਹਜ਼ਾਰ ਗਿਆਰਾਂ ਵਿੱਚ ਸੁਪਰੀਮ ਕੋਰਟ ਦੇ ਆਰਡਰ ਨਾਲ ਖੋਲ੍ਹ ਦਿੱਤੇ ਗਏ, ਜਿੱਥੇ ਤਕਰੀਬਨ ਇੱਕ ਲੱਖ ਬੱਤੀ ਹਜ਼ਾਰ ਕਰੋੜ ਦਾ ਸੋਨਾ ਬਰਾਮਦ ਹੋਇਆ, ਪਰ ਸੱਤਵੇਂ ਦਰਵਾਜ਼ੇ ਨੂੰ ਅੱਜ ਤੱਕ ਖੋਲ੍ਹਿਆ ਨਹੀਂ ਗਿਆ। ਤੇ ਇਸ ਨੂੰ ਕਿਉਂ ਨਹੀਂ ਖੋਲ੍ਹਿਆ ਗਿਆ, ਇਸ ਨੂੰ ਸਮਝਣਾ ਮੁਸ਼ਕਲ ਹੈ। ਵੈਸੇ ਕਿਹਾ ਜਾਂਦਾ ਹੈ ਕਿ ਇਹ ਇੱਕ ਗੁਪਤ ਗ੍ਰਹਿ ਹੈ। ਇਸ ਸੱਤਵੇਂ ਗੇਟ ਤੇ ਨਾ ਕੋਈ ਬੋਲਟ ਹੈ, ਨਾ ਕੋਈ ਕੁੰਡੀ। ਗੇਟ ਤੇ ਸਿਰਫ ਦੋ ਸੱਪਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਜੋ ਇਸ ਦਰਵਾਜ਼ੇ ਦੀ ਰੱਖਿਆ ਕਰਦੇ ਨੇ। ਇਸ ਗੇਟ ਨੂੰ ਖੋਲ੍ਹਣ ਲਈ ਕਿਸੇ ਚਾਬੀ ਦੀ ਲੋੜ ਵੀ ਨਹੀਂ ਹੈਗੀ, ਇਸ ਨੂੰ ਕੁਝ ਖਾਸ ਮੰਤਰ ਪੜ੍ਹ ਕੇ ਖੋਲ੍ਹਿਆ ਜਾ ਸਕਦਾ ਹੈ। ਨੰਬਰ ਦੋ, Banff Springs hotel, room number ਅੱਠ ਸੱਤ ਤਿੰਨ। ਕੈਨੇਡਾ ਦੇ ਬੈਂਫ ਸਪਰਿੰਗ ਹੋਟਲ ਅੰਦਰ ਇੱਕ ਕਮਰੇ ਦੇ ਦਰਵਾਜ਼ੇ ਨੂੰ ਬਹੁਤ ਅਜੀਬ ਕਾਰਨਾਂ ਕਰਕੇ ਹਮੇਸ਼ਾ ਲਈ ਬੰਦ ਕਰ ਦਿੱਤਾ ਗਿਆ। ਇਹ ਕਮਰਾ ਸੀ ਰੂਮ ਨੰਬਰ ਅੱਠ ਸੱਤ ਤਿੰਨ। ਇਸ ਹੋਟਲ ਦੇ ਇੱਕ ਸੌ ਪੈਂਤੀ ਸਾਲ ਦੇ ਇਤਿਹਾਸ ਅੰਦਰ ਕੁਝ ਹੀ ਲੋਕਾਂ ਨੇ ਇਸ ਕਮਰੇ ਅੰਦਰ ਪੈਰ ਰੱਖਿਆ, ਪਰ ਫੇਰ ਦੁਬਾਰਾ ਇਸ ਦੇ ਅੰਦਰ ਜਾਣ ਦੀ ਜੁਰਤ ਨਹੀਂ ਕੀਤੀ। ਦਰਅਸਲ ਇੱਥੋਂ ਦਾ ਸਟਾਫ ਤੇ ਇੱਥੇ ਰੁਕਣ ਵਾਲੇ ਲੋਕ ਇਸ ਕਮਰੇ ਅੰਦਰ ਅਜੀਬੋ-ਗਰੀਬ ਚੀਜ਼ਾਂ ਦੇਖਣ ਦੀਆਂ ਗੱਲਾਂ ਕਰਦੇ ਨੇ। ਕਦੇ ਇੱਥੇ ਛੋਟੇ ਬੱਚਿਆਂ ਦੀ ਆਤਮਾ ਦਿਖਾਈ ਦਿੰਦੀ ਹੈ ਤੇ ਕਦੇ ਇੱਥੇ ਨਵੀਂ ਵਿਆਹੀ ਕੁੜੀ ਇਸ ਕਮਰੇ ਅੰਦਰੋਂ ਬਾਹਰ ਆਉਂਦੀ ਦਿਖਦੀ ਕਹਿੰਦੇ ਨੇ। ਦਰਅਸਲ ਇਸ ਹੋਟਲ ਦੀਆਂ ਪੌੜੀਆਂ ਉੱਤੇ ਗਿਰ ਕੇ ਇੱਕ ਨਵੀਂ ਵਿਆਹੀ ਕੁੜੀ ਦੀ ਮੌਤ ਹੋਈ ਸੀ, ਜੋ ਕਿ ਰੂਮ ਨੰਬਰ ਅੱਠ ਸੱਤ ਤਿੰਨ ਅੰਦਰ ਰੁਕੀ ਹੋਈ ਸੀ। ਇਸ ਰੂਮ ਅੰਦਰ ਰਾਤ ਗੁਜ਼ਾਰਨ ਵਾਲੇ ਲੋਕ ਸੌਂਦੇ ਸਮੇਂ ਬੈੱਡ ਤੋਂ ਥੱਲੇ ਡਿੱਗਣ ਅਤੇ ਕੰਧਾਂ ਉੱਤੇ ਛੋਟੇ ਬੱਚੇ ਦੇ ਹੱਥ ਦਿਖਣ ਦੀਆਂ ਸ਼ਿਕਾਇਤਾਂ ਕਰਨ ਲੱਗੇ, ਜਿਸ ਤੋਂ ਬਾਅਦ ਹੋਟਲ ਦੇ ਮਾਲਕ ਨੇ ਇਸ ਕਮਰੇ ਨੂੰ ਹਮੇਸ਼ਾ ਲਈ ਬੰਦ ਕਰਕੇ ਇਸ ਦੇ ਦਰਵਾਜ਼ੇ ਅੱਗੇ ਕੰਧ ਕਰਵਾ ਦਿੱਤੀ। ਨੰਬਰ ਤਿੰਨ, ਤਾਜ ਮਹਿਲ, ਆਗਰਾ। ਪਿਆਰ ਦੀ ਮਿਸਾਲ ਕਹੇ ਜਾਣ ਵਾਲਾ ਤਾਜ ਮਹਿਲ ਪੂਰੀ ਦੁਨੀਆ ਲਈ ਇੱਕ ਵੱਡਾ ਅਜੂਬਾ ਹੈ। ਮੰਨਿਆ ਜਾਂਦਾ ਹੈ ਕਿ ਇਸ ਨੂੰ ਸ਼ਾਹਜਹਾਂ ਨੇ ਆਪਣੀ ਤੀਜੀ ਪਤਨੀ ਮੁਮਤਾਜ਼ ਦੀ ਯਾਦ ਵਿੱਚ ਬਣਾਇਆ ਸੀ, ਪਰ ਬਹੁਤ ਘੱਟ ਲੋਕ ਇਸ ਗੱਲ ਨੂੰ ਜਾਣਦੇ ਨੇ ਕਿ ਸ਼ਾਹਜਹਾਂ ਦੇ ਸ਼ਾਸਨਕਾਲ ਵਿੱਚ ਹੀ ਤਾਜ ਮਹਿਲ ਅੰਦਰ ਕੁਝ ਅਜਿਹੇ ਗੁਪਤ ਦਰਵਾਜ਼ੇ ਮੌਜੂਦ ਰਹੇ ਜਿਨ੍ਹਾਂ ਨੂੰ ਸਦਾ ਹੀ ਬੰਦ ਰੱਖਿਆ ਗਿਆ। ਇਹਨਾਂ ਦਰਵਾਜ਼ਿਆਂ ਨੂੰ ਇੱਟਾਂ ਤੇ ਚੂਨੇ ਦੀ ਮਦਦ ਨਾਲ ਸਦੀਆਂ ਤੋਂ ਪੂਰੀ ਤਰ੍ਹਾਂ ਸੀਲ ਕੀਤਾ ਹੋਇਆ ਹੈ। ਹੋਰ ਤਾਂ ਹੋਰ ਮੌਜੂਦਾ ਦੌਰ ਵਿੱਚ ਵੀ ਭਾਰਤ ਦੀ ਸਰਕਾਰ ਇਹਨਾਂ ਦਰਵਾਜ਼ਿਆਂ ਨੂੰ ਖੋਲ੍ਹਣ ਦੀ ਹਿੰਮਤ ਨਹੀਂ ਕਰਦੀ।
ਵੈਸੇ ਤਾਂ ਸਮਝ ਸਕਣਾ ਮੁਸ਼ਕਲ ਹੈ ਕਿ ਇਹਨਾਂ ਦਰਵਾਜ਼ਿਆਂ ਪਿੱਛੇ ਕੀ ਕੁਝ ਹੋ ਸਕਦਾ ਹੈ, ਪਰ ਇੰਨਾ ਜ਼ਰੂਰ ਹੈ ਕਿ ਕੁਝ ਵਿਗਿਆਨੀ ਇਸ ਗੱਲ ਦਾ ਦਾਅਵਾ ਕਰਦੇ ਆਏ ਨੇ ਕਿ ਤਾਜ ਮਹਿਲ ਨੂੰ ਸ਼ਾਹਜਹਾਂ ਨੇ ਨਹੀਂ ਬਣਾਇਆ ਸੀ ਤੇ ਅਸਲ ਵਿੱਚ ਇਹ ਇੱਕ ਹਿੰਦੂ ਮੰਦਰ ਸੀ। ਇਸੇ ਗੱਲਾਂ ਦੇ ਸਬੂਤ ਇਹਨਾਂ ਦਰਵਾਜ਼ਿਆਂ ਪਿੱਛੇ ਦੱਬੇ ਪਏ ਨੇ ਜਿਨ੍ਹਾਂ ਨੂੰ ਲੁਕੋਇਆ ਜਾ ਰਿਹਾ। ਨੰਬਰ ਚਾਰ, Great Sphinx of Giza, Egypt. ਹਰ ਕਿਸੇ ਨੇ ਇਜਿਪਟ ਦੀ ਇਸ ਮੂਰਤੀ ਨੂੰ ਇੱਕ ਵਾਰ ਜ਼ਰੂਰ ਵੇਖਿਆ ਹੋਵੇਗਾ, ਚਾਹੇ ਮੋਬਾਈਲ ਜਾਂ ਟੀਵੀ ਦੀ ਸਕਰੀਨ ਉੱਤੇ ਹੀ ਵੇਖਿਆ ਹੋਵੇ। ਇਸ ਨੂੰ ਗ੍ਰੇਟ ਸਫਿੰਕਸ ਆਫ ਗਿਜ਼ਾ ਕਿਹਾ ਜਾਂਦਾ ਹੈ, ਜਿਹਦੇ ਅੱਗੇ ਲੋਕ ਸੈਲਫੀ ਲੈਣ ਤੋਂ ਗੁਰੇਜ਼ ਨਹੀਂ ਕਰਦੇ। ਖੈਰ, ਤੁਸੀਂ ਇਹ ਜਾਣ ਲਵੋ ਕਿ ਚੰਗੀਆਂ ਸੈਲਫੀਆਂ ਤੋਂ ਬਿਨਾਂ ਇੱਥੇ ਕੁਝ ਹੋਰ ਕੱਢਣਾ ਹਲੇ ਬਾਕੀ ਹੈ। ਕਹਿੰਦੇ ਹਨ ਕਿ ਇਸ ਮੂਰਤੀ ਦੇ ਸੱਜੇ ਪੈਰ ਦੇ ਥੱਲੇ ਇੱਕ ਗੁਪਤ ਮਹਿਲ ਦਾ ਦਰਵਾਜ਼ਾ ਹੈ। ਇਸ ਮਹਿਲ ਨੂੰ ਹਾਲ ਆਫ ਰਿਕਾਰਡਸ ਨਾਮ ਦਿੱਤਾ ਗਿਆ ਹੈ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਸ ਅੰਦਰ ਇਤਿਹਾਸ ਦੀ ਜਾਣਕਾਰੀ ਦਾ ਭੰਡਾਰ ਹੈ। ਇਸ ਅੰਦਰ ਤੁਹਾਨੂੰ ਖੋਏ ਹੋਏ ਸ਼ਹਿਰ ਅਟਲਾਂਟਿਸ ਦੀ ਜਾਣਕਾਰੀ ਵੀ ਮਿਲ ਸਕਦੀ ਹੈ। ਇਸ ਬਾਰੇ ਇੱਕ ਕਿਤਾਬ ਦੀ ਮੈਸੇਜ ਆਫ the Sphinx ਅੰਦਰ ਦੱਸਿਆ ਗਿਆ ਹੈ ਕਿ ਕਿਵੇਂ ਇਜਿਪਟ ਅਤੇ ਅਮਰੀਕਨ ਸਰਕਾਰ ਮਿਲ ਕੇ ਇਸ ਜਗ੍ਹਾ ਦੀ ਸੁਰੱਖਿਆ ਕਰ ਰਹੀ ਹੈ। ਉਹ ਨਹੀਂ ਚਾਹੁੰਦੇ ਕਿ ਇਸ ਦਰਵਾਜ਼ੇ ਤੱਕ ਕੋਈ ਵੀ ਪਹੁੰਚੇ। ਦੋਸਤੋ, ਇਹ ਸੀ ਉਹਨਾਂ ਦਰਵਾਜ਼ਿਆਂ ਦੇ ਰਾਜ਼ ਜੋ ਕਿ ਕਦੇ ਖੁੱਲੇ ਤਾਂ ਪੂਰੀ ਕਾਇਨਾਤ ਉੱਤੇ ਇੱਕ ਖਲਬਲੀ ਮਚ ਜਾਊਗੀ, ਇੱਕ ਭੁਚਾਲ ਆ ਜਾਊਗਾ, ਦੁਨੀਆ ਖਤਮ ਹੋ ਜਾਵੇਗੀ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਜਿਹੀ ਇੱਕ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।